ਚਿੰਤਾ ਭੀ ਆਪ ਕਰਾਇਸੀ, ਅਚਿੰਤ ਭੀ ਆਪੇ ਦੇ। ਕਹਿਣ ਦਾ ਭਾਵ ਹੈ ਕਿ ਪਰਮਾਤਮਾ ਸਾਡੇ ਮਨ ਵਿੱਚ ਫਿਕਰਾਂ, ਸੋਚਾਂ, ਚਿੰਤਾਵਾਂ ਆਪ ਹੀ ਪੈਦਾ ਕਰਦੇ ਨੇ ਤੇ ਸਾਨੂੰ ਉਹਨਾਂ ਫਿਕਰਾਂ, ਚਿੰਤਾਵਾਂ ਤੋਂ ਆਪ ਹੀ ਰਹਿਤ ਕਰਦੇ ਨੇ। ਅਸੀਂ ਜੇਕਰ ਪਰਮਾਤਮਾ ਤੇ ਅਟੁੱਟ ਵਿਸ਼ਵਾਸ ਕਰਦੇ ਹਾਂ ਤਾਂ ਉਹ ਸਾਨੂੰ ਚੜ੍ਹਦੀ ਕਲਾ ਬਖਸ਼ਦੇ ਨੇ, ਤੇ ਜੇਕਰ ਸਾਡਾ ਵਿਸ਼ਵਾਸ ਡਾਵਾਂਡੋਲ ਹੁੰਦਾ ਆ, ਅਸੀਂ ਉਹਦੇ ਤੇ ਭਰਮ ਕਰਦੇ ਹਾਂ, ਸ਼ੰਕਾ ਕਰਦੇ ਹਾਂ, ਤੇ ਸਾਡੇ ਮਨ ਵਿੱਚ ਫਿਰ ਨਕਾਰਾਤਮਕ ਵਿਚਾਰ ਪੈਦਾ ਹੁੰਦੇ ਨੇ ਤੇ ਉਹੋ ਹੀ ਨਕਾਰਾਤਮਕ ਵਿਚਾਰ ਚਿੰਤਾ ਪੈਦਾ ਕਰਦੇ ਨੇ। ਚਿੰਤਾ ਬੰਦੇ ਨੂੰ ਮਾਨਸਿਕ ਰੋਗੀ ਬਣਾਉਂਦੀ ਹੈ ਤੇ ਮਾਨਸਿਕ ਰੋਗੀ ਜਿਹੜਾ ਹੈ ਨਾ, ਉਹ ਡਰਪੋਕ, ਵਹਿਮੀ ਤੇ ਚਿੜਚਿੜਾ ਹੋ ਜਾਂਦਾ ਹੈ। ਤੇ ਅੱਜ ਮੈਂ ਆਪ ਜੀ ਦੇ ਰੂਬਰੂ ਕੁਲਵਿੰਦਰ ਸਿੱਧੂ ਕਾਮੇਕੇ ਜੀ ਦੀ ਖੂਬਸੂਰਤ ਰਚਨਾ, ਜਿਸ ਦਾ ਵਿਸ਼ਾ ਹੈ ਚਿੰਤਾ, ਲੈ ਕੇ ਹਾਜ਼ਰ ਹਾਂ। ਬਹੁਤ ਹੀ ਸੋਹਣਾ ਲਿਖਦੇ ਹਨ, ਜਰਾ ਗੌਰ ਫਰਮਾਉਣਾ। ਚਿੰਤਾ ਵਰਗਾ ਰੋਗ ਨਾ ਕੋਈ ਤੇ ਚਿੰਤਨ ਵਰਗਾ ਹੱਲ ਨਹੀਂ। ਹਰ ਮਸਲੇ ਦਾ ਹੱਲ ਹੁੰਦਾ ਏ, ਐਡੀ ਵੀ ਕੋਈ ਗੱਲ ਨਹੀਂ। ਹਰ ਮਸਲੇ ਦਾ ਹੱਲ ਹੁੰਦਾ ਏ, ਐਡੀ ਵੀ ਕੋਈ ਗੱਲ ਨਹੀਂ। ਹੋਵੇ ਜੈਸੀ ਮੁਸੀਬਤ ਔਕੜ, ਕਰਨਾ ਪੈਂਦਾ ਹੱਲ ਵੀ ਤੈਸਾ। ਹੋਵੇ ਜੈਸੀ ਮੁਸੀਬਤ ਔਕੜ, ਕਰਨਾ ਪੈਂਦਾ ਹੱਲ ਵੀ ਤੈਸਾ। ਚੜ੍ਹੇ ਹੋਏ ਦਰਿਆਵਾਂ ਤਾਈਂ ਰੇਤਿਆਂ ਦੀ ਲੱਗਦੀ ਠੱਲ ਨਹੀਂ। ਸ਼ੇਖ ਚਿੱਲੀ ਬਸ ਘੜੇ ਸਕੀਮਾਂ, ਸ਼ੇਖ ਚਿੱਲੀ ਬਸ ਘੜੇ ਸਕੀਮਾਂ, ਪਰ ਕੋਈ ਕਰੇ ਵਸੀਲਾ ਨਾ। ਕਾਮਾ ਤਾਂ ਕੰਮ ਝੱਟ ਨਿਬੇੜੇ, ਨਿਕੰਮੇ ਦਾ ਆਉਂਦਾ ਕੱਲ੍ਹ ਨਹੀਂ। ਰਾਜ ਹੰਢਾਏ, ਤਾਜ ਹੰਢਾਏ, ਝੰਡੇ ਚੜ੍ਹਾਏ ਕਈਆਂ ਨੇ। ਰਾਜ ਹੰਢਾਏ, ਤਾਜ ਹੰਢਾਏ, ਝੰਡੇ ਚੜ੍ਹਾਏ ਕਈਆਂ ਨੇ। ਰਾਜੇ ਰਣਜੀਤ ਦੇ ਵਰਗੀ ਪਰ ਬਣੀ ਕਿਸੇ ਦੀ ਭੱਲ ਨਹੀਂ। ਲੱਖਾਂ ਆਏ, ਲੱਖਾਂ ਤੁਰ ਗਏ, ਖੱਟੀ ਦੌਲਤ ਸ਼ੋਹਰਤ ਲੱਖਾਂ ਨੇ। ਜਮਲੇ ਵਰਗਾ ਨਾ ਗਵੱਈਆ ਹੋਇਆ, ਜਮਲੇ ਵਰਗਾ ਨਾ ਗਵੱਈਆ ਹੋਇਆ, ਦਾਰੇ ਵਰਗਾ ਮੱਲ ਨਹੀਂ। ਕੱਟਣਾ ਹੁੰਦੇ ਵਹਿਮ ਹਮੇਸ਼ਾ, ਕੱਟਣਾ ਹੁੰਦੇ ਵਹਿਮ ਹਮੇਸ਼ਾ, ਕਿ ਉਹੀ ਉਹਦੇ ਨੇੜੇ ਨੇ। ਰੱਬ ਤਾਂ ਪਰ ਉਹਦੀ ਵੀ ਸੁਣਦਾ, ਕਦੇ ਖੜਕਾਇਆ ਜਿਹਨੇ ਟੱਲ ਨਹੀਂ। ਕਈਆਂ ਨੂੰ ਤਾਂ ਚੇੜਾਂ ਛੇੜਾਂ, ਕਈਆਂ ਨੂੰ ਤਾਂ ਚੇੜਾਂ ਛੇੜਾਂ ਸਾਰੀ ਉਮਰ ਸਤਾਉਂਦੀਆਂ ਨੇ। ਕੁਲਵਿੰਦਰਾ ਲੋਕੀ ਕਹਿਣ ਕਾਮੇ ਕੇ, ਤੁਹਾਨੂੰ ਪੈਂਦੀ ਪੁੱਠੀ ਅੱਲ ਨਹੀਂ, ਤੁਹਾਨੂੰ ਪੈਂਦੀ ਪੁੱਠੀ ਅੱਲ ਨਹੀਂ। Thank you so much.